ਏਦਾਂ ਥੋੜੇ ਤੁਸੀਂ ਲੈ ਜਾਓਗੇ ਯਾਰ, ਵਾਰੰਟ ਹੈਗਾ?
ਉਹ ਤੁਸੀਂ ਜ਼ਿੰਮੇਵਾਰੀ ਆਪਦੀ ਲੈ ਲਓ।
ਅਸੀਂ ਲੈ ਆਨੇ, ਅਸੀਂ ਲੈ ਆਨੇ, ਚਲੋ ਅਸੀਂ ਲੈ ਆਨੇ। ਚੱਕ ਕੇ ਲੈ ਕੇ ਚੱਲੇ, ਨਾ ਕੋਈ ਵਾਰੰਟ ਹੈ ਨਾ ਕੁਛ। ਏਦਾਂ ਕਿੱਦਾਂ ਚੱਕ ਕੇ ਲੈ ਜਾਓਗੇ?
ਤੁਹਾਡਾ ਮੁੰਡਾ ਬੋਲਣ ਦੀ ਤਮੀਜ਼ ਨਹੀਂ ਉਹਨੂੰ।
ਭਾਈ, ਸਾਡੇ
ਕੀ ਮਸਲਾ ਕੀ ਹੈ? ਕੀ ਮਾਮਲਾ ਕੀ ਹੈ ਸਰ, ਬੋਲੋ।
ਭਾਜੀ, ਏਦਾਂ ਥੋੜੇ ਤੁਸੀਂ ਲੈ ਜਾਓਗੇ ਯਾਰ, ਵਾਰੰਟ ਹੈਗਾ?
ਉਹ ਤੁਸੀਂ ਜ਼ਿੰਮੇਵਾਰੀ ਆਪਦੀ ਲੈ ਲਓ।
ਅਸੀਂ ਲੈ ਆਨੇ, ਅਸੀਂ ਲੈ ਆਨੇ, ਚਲੋ ਅਸੀਂ ਲੈ ਆਨੇ।
ਅਸੀਂ ਨਾਲ ਲੈ ਕੇ ਚੱਲਦੇ ਹਾਂ।
ਭਾਈ, ਤੁਸੀਂ ਚੱਕ ਕਿੱਦਾਂ ਸਕਦੇ ਇਹਨੂੰ?
ਬਾਈ ਜੀ, ਬਾਈ ਜੀ, ਮਾੜਾ ਪਿੱਛੇ ਨੂੰ ਕਰ ਲਓ। ਇੱਕ ਮਿੰਟ।
ਨਹੀਂ, ਏਦਾਂ ਕਿੱਦਾਂ ਚੱਕ ਲਓਗੇ ਤੁਸੀਂ?
ਇੱਕ ਮਿੰਟ ਸਰ, ਇਦਾਂ ਨਹੀਂ।
ਵਾਰੰਟ ਹੈਗਾ ਚੱਕਣ ਦਾ?
ਉਹ ਯਾਰ, ਇਹ ਨਹੀਂ ਹੁੰਦਾ ਪਤਾ ਐਵੇਂ।
ਭਾਜੀ, ਕਿੱਦਾਂ ਹੁੰਦਾ ਫਿਰ? ਪੁੱਛ ਗਿੱਛ ਕਰਨੀ, ਸਾਨੂੰ ਪੁੱਛੋ, ਅਸੀਂ ਨਾਲ ਆ।
ਪਹਿਲਾਂ ਮੇਰੀ ਗੱਲ
ਇੱਕ ਮਿੰਟ ਸਰ, ਅਸੀਂ ਨਾਲ ਲੈ ਕੇ ਚੱਲਾਂਗੇ। ਨਹੀਂ, ਨਹੀਂ, ਅਸੀਂ ਆਪਣੀ ਸਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਜੀ, ਸਰ, ਮੇਰੀ ਗੱਲ ਸੁਣੋ ਸਰ, ਮੇਰੀ ਗੱਲ ਸੁਣੋ।
ਭਾਜੀ, ਡਿਊਟੀ ਕਰ ਰਹੇ, ਸਾਨੂੰ ਪੁੱਛੋ, ਸਾਡੇ ਨਾਲ ਆ।
ਕਰੋ, ਕਰੋ।
ਸਰ, ਸਾਡੇ ਨਾਲ ਚੱਲ, ਅਸੀਂ ਨਾਲ ਚੱਲਾਂਗੇ।
ਫੋਨ ਫੜ।
ਨਾਲ ਚੱਲਾਂਗੇ, ਇਦਾਂ ਨਹੀਂ।
ਫੋਨ ਫੜ ਉੱਤੋਂ।
ਇਦਾਂ ਨਹੀਂ ਸਰ, ਇਦਾਂ ਨਹੀਂ ਨਾ, ਇਦਾਂ ਥੋੜੇ ਨਾ ਸਰ ਤੁਸੀਂ ਕਰੋਗੇ।
ਚਲੋ ਮੈਂ ਕੋਈ ਨਹੀਂ ਲੈ ਆਨੇ।
ਇਹ ਤਾਂ ਤੁਸੀਂ ਇੱਕ ਕਿਸਮ ਦਾ ਅਰੈਸਟ ਵਾਂਗੂ ਕਰ ਰਹੇ ਆ।
ਭਾਈ, ਬਗੈਰ ਮਤਲਬ ਤੋਂ ਮੁੰਡੇ ਨੂੰ ਚੱਕ ਕੇ ਲੈ ਕੇ ਚੱਲੇ, ਨਾ ਕੋਈ ਵਾਰੰਟ ਹੈ ਨਾ ਕੁਛ। ਏਦਾਂ ਕਿੱਦਾਂ ਚੱਕ ਕੇ ਲੈ ਜਾਓਗੇ?
ਉਹ ਦੇਖੋ ਕੀ ਲੱਗਾ, ਅਸੀਂ ਲੈ ਕੇ ਚੱਲਦੇ ਹਾਂ।
ਕੀ ਹੋਇਆ? ਕੀ ਹੋਇਆ? ਤੂੰ ਸਾਨੂੰ ਕਹਿੰਦੇ ਵੀਡੀਓ ਬੰਦ ਕੀ ਹੈ? ਤੁਹਾਡਾ ਮੁੰਡਾ ਬੋਲਣ ਦੀ ਤਮੀਜ਼ ਨਹੀਂ ਉਹਨੂੰ।
ਭਾਈ, ਸਾਡੇ
ਭਾਈ, ਭਾਈ,
ਤੈਨੂੰ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਓ ਯਾਰ, ਠੀਕ ਆ,
ਅਸੀਂ ਬਚਾ ਕਰਾ ਰਹੇ ਤੇ ਡਰਾਮੇ ਕਰਨ ਦੇ ਆ।
ਅਸੀਂ ਤੇਰਾ ਬਚਾਅ ਕਰਾਂਦੇ, ਤੂੰ ਸਾਨੂੰ
ਇੱਕ ਮਿੰਟ, ਨਹੀਂ, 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 ਨਾ, ਨਾ, ਨਾ ਸਰ, ਨਾ।
ਨਹੀਂ, ਨਹੀਂ, ਕੋਈ ਨਹੀਂ, ਆਪਣੀ ਗੱਡੀ ਏਦਾਂ ਥੋੜੀ ਚੱਕ ਕੇ ਤੁਸੀਂ
ਤੁਹਾਡੇ ਇਨਵੈਸਟੀਗੇਸ਼ਨ ਸਰ, ਸਾਨੂੰ ਕਹੋ, ਅਸੀਂ ਨਾਲ ਲੈ ਕੇ ਜਾਵਾਂਗੇ।
ਨਾਲ ਲੈ ਕੇ ਜਾਵਾਂਗੇ।
ਆਓ ਨਾਲ ਆਓ, ਚਲੋ ਸਰ, ਚਲੋ, ਚਲੋ।
आशीष जी, पुलिस वाले आपको डिटेन करके गाड़ी में बिठा रहे थे, क्या मामला है? और पुलिस अधिकारी का कहना है कि कोई लूटपाट हुई थी ड्रोन।
ਹਾਂਜੀ ਸਰ, ਆਪਣੇ ਜਲੰਧਰ ਦਾ ਪਵਨ ਵਾ, ਪਵਨ ਕੁਮਾਰ ਡਰੋਨ ਵਾਲਾ ਆ, ਤੇ ਉਹਦੇ ਨਾਲ 16 ਤਰੀਕ ਸ਼ਾਮ ਨੂੰ ਫੰਕਸ਼ਨ ਤੇ ਜਾਂਦੇ ਹੋਏ ਉਹਦਾ ਸਮਾਨ ਮੁੰਡਿਆਂ ਨੇ ਜਿਹਦਾ ਲੁੱਟ ਖੋਹ ਕਰ ਲਈ ਉਹਦੇ ਨਾਲ। ਤੇ ਮੈਂ ਜਿਹਦੇ ਫੰਕਸ਼ਨ ਤੇ ਉਹ ਗਿਆ ਸੀਗਾ, ਤੇ ਮੈਂ 28 ਅਕਤੂਬਰ ਨੂੰ ਮੇਰੇ ਉਸ ਬੰਦੇ ਨਾਲ ਗੱਲ ਹੋਈ ਸੀਗੀ, ਤੇ 28 ਅਕਤੂਬਰ ਨੂੰ ਹੀ ਮੈਂ ਪਵਨ ਦਾ ਨੰਬਰ ਉਸ ਬੰਦੇ ਨੂੰ ਸੈਂਡ ਕੀਤਾ ਸੀਗਾ। ਤੇ ਉਹ ਤੋਂ ਬਾਅਦ ਜੋ ਵੀ ਫੰਕਸ਼ਨ ਤੇ ਉਹ ਗਿਆ ਆ, ਡੀਲ ਹੋਈ ਆ ਸਾਰੀ, ਪਵਨ ਨੇ ਆਪ ਮੂਹਰੇ ਹੋ ਕੇ ਗੱਲ ਕੀਤੀ ਆ। ਹਾਂਜੀ, ਮੇਰਾ ਉਹਦੇ ਵਿੱਚ ਕੋਈ ਸੀ ਨਹੀਂ। ਹੁਣ ਵੀ ਅਸੀਂ ਅੰਦਰ ਕਲੱਬ 'ਚ ਬੈਠੇ ਇਹੀ ਮੁੱਦੇ ਤੇ ਗੱਲ ਕਰਦੇ ਪਏ ਸੀਗੇ, ਤੇ ਅਸੀਂ ਬਾਹਰ ਆਏ ਆ, ਤੇ ਹੁਣ ਮੈਂ ਆਪਣੇ ਬ੍ਰਦਰ ਦੀ ਗੱਡੀ ਜਦੋਂ ਬੈਠਾ ਆ ਕੇ, ਤੇ ਉਸ ਤੋਂ ਬਾਅਦ ਪੁਲਿਸ ਵਾਲੇ ਦੋ ਆਏ ਆ, ਤੇ ਉਹਨਾਂ ਨੇ ਧੱਕੇ ਨਾਲ ਆਪਣੀ ਗੱਡੀ 'ਚ ਬਿਠਾਉਣ ਨੂੰ ਕਰਦੇ ਸੀਗੇ, ਨਾ ਉਹਨਾਂ ਕੋਲ ਵਾਰੰਟ ਸੀਗਾ ਕੋਈ, ਤੇ ਉਹ ਕਹਿੰਦੇ ਸੀ ਪੁੱਛ ਪੜਤਾਲ ਕਰਨੀ ਹੈ। ਮੇਰਾ ਉਹਨਾਂ ਨੇ ਫੋਨ ਵੀ ਖੋਹਿਆ ਤੇ ਮੈਨੂੰ ਗੁੱਟੋਂ ਫੜ ਕੇ ਗੱਡੀ 'ਚ ਬਿਠਾ ਕਰਦੇ ਸੀਗੇ।
अच्छा, एक
ਲੁੱਟ ਨਕੋਦਰ ਹੋਈ ਹੈ ਜੀ ਉਹਦੇ ਨਾਲ।
अगर बात की जाए, जिसको आपने, पवन जिसका नाम ले रहे हैं, उसको आपने लोकेशन भेजी थी?
हाँ जी, हाँ जी। ਨਹੀਂ ਨਹੀਂ ਸਰ, ਉਹ ਜਿਹਦੇ ਫੰਕਸ਼ਨ ਤੇ ਗਿਆ ਸੀ ਉਹਨੇ ਭੇਜੀ ਸੀਗੀ।
क्या नाम था उसका?
ਹਾਂ, ਉਹਦਾ ਨਾਮ ਨਹੀਂ ਮੈਨੂੰ ਪਤਾ, ਉਹਦੇ ਸਟੂਡੀਓ ਦਾ ਨਾਮ ਪਤਾ, ਬਿੱਟੂ ਸਟੂਡੀਓ ਆ ਉਹਦਾ।
ਜਦੋਂ ਲੁੱਟ ਹੋਈ ਹੈ, ਉਸ ਸਮੇਂ ਤੁਸੀਂ ਕਾਲ ਕਰਕੇ ਬੁਲਾਇਆ ਸੀ? ਐਸਐਚਓ ਦਾ ਕਹਿਣਾ ਹੈ ਕਿ ਜਦੋਂ ਲੁੱਟ ਹੋਈ ਹੈ, ਉਹ ਲੋਕੇਸ਼ਨ ਤੇ ਤੁਸੀਂ ਉਹਨੂੰ ਕਾਲ ਕਰਕੇ ਬੁਲਾਇਆ ਸੀਗਾ।
ਹਾਂਜੀ, ਹਾਂਜੀ। ਨਹੀਂ ਨਹੀਂ ਸਰ, ਮੈਂ ਫੰਕਸ਼ਨ ਤੇ ਸੀਗਾ ਉਦੋਂ।
ਮੈਂ ਲੈਦਾ, ਮੈਂ ਪ੍ਰੂਫ ਵੀ ਆਪਣੀ ਸੀ, ਮੈਂ ਜਿਹੜੇ ਪੈਲਸ ਸੀਗਾ ਉਸ ਟਾਈਮ ਤੇ ਮੈਂ ਨਹੀਂ, ਉਹ ਮੈਂ ਫਿਲੌਰ ਸੀਗਾ ਤੇ ਉਹਦੇ ਨਾਲ ਜਿੱਥੇ ਲੁੱਟ ਹੋਈ ਆ ਉਹ ਨਕੋਦਰ ਸੀਗਾ ਉਦੋਂ।
ਉੱਥੇ ਲੋਟਰੀ ਹੋਈ?
आप भी
ਨਕੋਦਰ
ਮੈਂ ਹਾਂਜੀ, ਮੈਂ ਵੀ ਡਰੋਨ ਚਲਾਉਂਦਾ, ਮੈਂ ਵੀ ਡਰੋਨ ਆਪਰੇਟਰ ਆ।
फोटोग्राफी का काम करते? अच्छा, तो पुलिस वाले तो कह रहे हैं कि फॉर the investigation, क्योंकि कह रहे हैं कि लोकेशन ढूंढकर आपको यहाँ पर जो उन्होंने डिटेन करने की कोशिश की, तो कह रहे हैं कि काफ़ी समय से आपको ढूंढ रहे थे।
ਹਾਂਜੀ। ਹਾਂਜੀ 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 ਹਾਂਜੀ। ਨਹੀਂ ਨਹੀਂ ਸਰ, ਮੇਰਾ ਨੰਬਰ ਬਿਲਕੁਲ, ਮੇਰਾ ਕਾਲ ਬੰਦ ਨਹੀਂ ਹੋਇਆ, ਫੋਨ ਬੰਦ ਨਹੀਂ ਹੋਇਆ, ਫੋਨ ਮੇਰਾ ਚੱਲ ਰਿਹਾ ਜਦੋਂ ਦਾ ਉਹਦੇ ਨਾਲ ਇਹ ਇੱਦਾਂ ਹੋਇਆ ਵਾ। ਅਤੇ ਦੂਜੇ ਨੰਬਰ 'ਤੇ ਉਹ ਹੁਣ ਮੇਰੇ ਨਾਲ ਧੱਕੇ ਨਾਲ ਪੁੱਛਤਾਛ ਕਰਦੇ ਸੀਗੇ ਨਾ ਹੁਣ।
ਪਹਿਲਾਂ ਪੁਲਿਸ ਨੇ ਤੁਹਾਨੂੰ ਬੁਲਾਇਆ ਥਾਣੇ ਵਗੈਰਾ ਕੁਛ?
ਨਹੀਂ ਸਰ, ਕੋਈ ਫੋਨ ਨਹੀਂ ਆਇਆ ਮੈਨੂੰ।
ਫਸਟ ਟਾਈਮ ਤੁਹਾਡੇ ਕੋਲ ਪੁਲਿਸ ਆ ਕੇ ਧੱਕਾ ਕਰਨ ਲੱਗ
ਹਾਂਜੀ, ਹੁਣ ਹੀ ਇੱਦਾਂ ਸਿੱਧਾ ਹੀ ਇੱਦਾਂ ਧੱਕੇ ਨਾਲ ਲੈ ਕੇ ਚੱਲੇ ਸੀਗੇ, ਮੈਨੂੰ ਕੋਈ ਕਾਲ ਨਹੀਂ ਆਈ। ਹਾਂਜੀ।
तो पुलिस अधिकारी के खिलाफ कोई आप एक्शन लेंगे?
ਹਾਂਜੀ, ਲਾਵਾਂਗੇ ਸਰ, ਬਿਨਾਂ ਹੁਣ ਵਾਰੰਟ ਤੇ ਮੈਨੂੰ ਹਾਂ ਨਾ ਇੱਦਾਂ ਆਪਾਂ ਨਹੀਂ ਹੱਥ ਲਾ ਸਕਦੇ ਕਿਸੇ ਨੂੰ ਜਦ ਆਪਣੇ ਕੋਲ ਕੋਈ ਵਾਰੰਟ ਨਹੀਂ ਹੈਗਾ। ਹਾਂਜੀ।
तो शिकायत करेंगे आप?
ਸ਼ਿਕਾਇਤ ਹਾਂਜੀ ਕਰਨੀ ਸਰ, ਅਸੀਂ ਬਿਲਕੁਲ ਕਰਨੀ।
ठीक।